ਬਾਜੀ ਅਖੀਰ ਦੀ ਚੜੀ ਆਏ ਨੂੰ ਸਭ ਇੱਕ ਤਾਰੀ ਆਏ ਨੂੰ ਸ਼ਰਨ ਪਿਆ ਲਾਵੇ ਖਾਲਸਾ।
ਸਾਹਿਬ ਤੋਂ, ਕਿਉਂਕਿ ਪਹਿਲਾਂ ਜੰਗਾਂ ਯੁੱਧਾਂ ਦਾ ਟਾਈਮ ਹੁੰਦਾ ਸੀ, ਕਿਸੇ ਵੇਲੇ ਜਿਹੜਾ ਹੈੱਡਕੁਆਟਰ ਹੀ ਜਿੱਥੇ ਬੁੱਢਾ ਦਲ ਜਾਂਦਾ ਸੀ ਉੱਥੇ ਹੀ ਹੈੱਡਕੁਆਟਰ ਹੁੰਦਾ ਸੀ। ਕਿਸੇ ਵੇਲੇ ਬੁੱਢਾ ਜੋੜ ਤੇ ਬੁੱਢਾ ਜੋੜ ਦੀ ਧਰਤੀ ਰਾਜਸਥਾਨ ਤੇ ਉੱਥੇ ਹੀ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ, ਜਿੱਥੇ ਉਹਨਾਂ ਦਾ ਸੇਵਾਵਾਂ ਨਿਭਾਉਂਦੇ ਸੀ। ਤੇ ਹੁਣ ਜਿਹੜੇ ਬਾਬਾ ਚੇਤ ਸਿੰਘ ਜੀ ਹੋਰਾਂ ਨੇ ਸ੍ਰੀ ਦਮਦਮਾ ਸਾਹਿਬ ਬੁੱਢਾ ਦਲ ਦਾ ਹੈੱਡਕੁਆਟਰ ਜਿਹੜਾ ਸਥਾਪਿਤ। ਸੋ ਜਦੋਂ ਤੱਕ ਜਿਹੜੇ ਉਹ ਬਚਨ ਆਪਣੇ ਅਟਲ ਨਹੀਂ ਹੁੰਦੇ, ਉਦੋਂ ਤੱਕ ਉਹਦੇ ਤੇ ਆਪਾਂ ਪਹਿਰਾ ਦੇਣਾ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਪਹੁੰਚੇ ਨੇ, ਉਹਨਾਂ ਨੇ ਵੀ ਆਪ ਜੀ ਨਾਲ ਜਿਹੜੇ ਬਚਨ ਸਾਂਝੇ ਕਰਨੇ ਨੇ। ਮੋਹੇ ਇਹ ਹੈ ਸ਼ੁਭ ਕਰਮਨ ਤੇ ਕਬੂ ਨਾ ਡਰੋ, ਨਾ ਡਰੋ, ਅਰ ਸੋ ਜਬ ਚਾਹੇ ਕਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ। ਹਰ ਸਿੱਖ ਨੂੰ ਆਪਣੇ ਹੀ ਮਨ ਕੋ ਇਹ ਲਾਲਚ ਹੈ ਗੁਣ ਤਾਹੇ ਉਚਰੋ, ਜਦ ਆਪ ਕੀ ਓਦ ਨਿਧਾਨ ਬਣੈ, ਅੱਜ ਹੀ ਰਣ ਮੈਂ ਤਬ ਜੂਝ ਮਰੋ।
ਗੱਜ ਗੱਜ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਹਮੇਸ਼ਾ ਤਿਆਰ ਬਰ ਤਿਆਰ ਨੇ, ਜਿੱਥੇ ਇਹ ਦੁਨਿਆਵੀ ਫੌਜਾਂ, ਉੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਜਿਨ੍ਹਾਂ ਨੇ ਲਾਹੌਰ ਤੋਂ ਲੈ ਕੇ ਕਾਬਲ, ਕੰਧਾਰ, ਅਫਗਾਨਿਸਤਾਨ ਤੇ ਸ਼੍ਰੀਨਗਰ, ਦਿੱਲੀ ਤੇ ਦਿੱਲੀ ਤੋਂ ਅੱਗੇ ਤੱਕ ਸਾਰੇ ਇਲਾਕੇ ਜਿਹੜੇ ਆ ਚੀਨ, ਮਚੀਨ, ਸ਼ੀਨ ਜਾਂ ਲੀਨਾ, ਉੱਤਰ ਦੇਸ਼ ਪਿਆਨਾ ਕੀਨਾ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੀ ਪਿੱਛੇ ਨਹੀਂ ਹਟਣਗੀਆਂ, ਪੂਰਾ ਹਮੇਸ਼ਾ ਤਤਪਰ ਨੇ, ਜਿੱਥੇ ਵੀ ਲੋੜ ਪਈ ਤੇ ਹਮੇਸ਼ਾ ਜੂਝਣ ਵਾਸਤੇ ਤਿਆਰ ਨੇ। ਤੇ ਗੁਰੂ ਦੀਆਂ ਅਪਾਰ ਜਿੱਥੇ ਕਿਰਪਾ, ਮੈਂ ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ।
ਵਸਾਵੇ ਖਾਲਸਾ, ਜਿਹੜੀ ਮੌਤ ਨੇ ਡਰਾਈ ਸਾਰੀ ਦੁਨੀਆ।